ਸਵਾਰੀ ਭਾਵੇਂ ਧੱਕ ਕੇ ਵੀ ਬਹਿ ਜੇ, ਇੱਕ ਸਵਾਰੀ ਆ, ਇੱਧਰਲਾ ਬੰਨਾ ਸੇਫ ਆ, ਇੱਧਰਲੇ ਬੰਨੇ ਗੱਡੀ ਨਹੀਂ ਵੱਜਦੀ, ਸੱਟ ਨਹੀਂ ਲੱਗਦੀ। ਇੱਕ ਇੱਧਰਲੇ ਬੰਨੇ ਸਨੈਚਿੰਗ ਨਹੀਂ ਹੁੰਦੀ। ਜਦੋਂ ਸਨੈਚਿੰਗ ਹੋਣੀ ਇਸ ਪਾਸੇ,
ਰਾਈਟ ਸਾਈਡ।
ਇਹ ਸਾਰੇ ਜਣੇ ਇੱਥੇ ਬੈਟਰੀ ਲਵਾਓ ਲਾ ਕੇ, ਇਹਦੇ ਤੇ ਜਾਲੀ ਲੱਗਦੀ ਤੇ ਜਾਲੀ ਲੱਗਣ ਦੇ ਨਾਲ ਚੋਰ ਨੂੰ ਬੁਲਾ ਲੈਣਾ। ਹੁਣ ਜਿੱਥੇ ਕੁ ਪਰਸ ਦਾ ਹੁੰਦਾ, ਉੱਥੇ ਨਹੀਂ, ਨਹੀਂ, ਮੁੜ ਕੇ ਇਹਨਾਂ ਨੇ
ਮੁੰਸ਼ੀ ਸਾਹਿਬ।
ਹਾਂਜੀ ਵੀਰ ਜੀ, ਆਪਣਾ ਨਾਮ ਦੱਸ ਕੇ ਅੱਜ ਜਿਹੜਾ ਇੱਥੇ ਪਹੁੰਚੇ ਹੋ, ਕੀ ਹੈ ਮਾਮਲਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਈ ਰਿਕਸ਼ਾ ਬਾਬਾ ਜੀ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਵੈਲਫੇਅਰ ਸੁਸਾਇਟੀ ਤੇ ਪੰਜਾਬ ਰਜਿਸਟਰ ਪੰਜਾਬ, ਅਸੀਂ ਸਾਰਾ ਆਪਣੀਆਂ ਮੰਗਾਂ ਕੀਤੀਆਂ ਸੀ ਐਸਪੀ ਸਾਹਿਬ ਨੂੰ, ਹਰਪਾਲ ਸਿੰਘ ਨੂੰ, ਵੀ ਸਾਡੀਆਂ ਜਿਹੜੀਆਂ ਮੰਗਾਂ ਸਟੈਂਡ ਦੀਆਂ, ਸਾਰੇ ਬੰਦਿਆਂ ਨੂੰ ਯੂਨੀਫਾਰਮ ਪਾ ਕੇ ਆਉਣਗੇ। ਤੇ ਮੈਂ ਆਪਣੇ ਭਰਾਵਾਂ ਦਾ ਦਿਲੋਂ ਧੰਨਵਾਦ ਕਰਦਾ ਹਾਂ ਤੇ ਐਸਪੀ ਸਾਹਿਬ ਦਾ ਦਿਲੋਂ ਧੰਨਵਾਦ ਕਰਦਾ ਹਾਂ। ਤੇ ਬਾਕੀ ਇਹ ਆ ਵੀ ਮੇਰੇ ਭਰਾ ਸਾਰੇ ਰਲ ਮਿਲ ਕੇ ਗੱਡੀਆਂ ਚਲਾਉਣ ਤੇ ਰਲ ਮਿਲ ਕੇ ਸਟੈਂਡ ਤੇ ਆਪਣੇ ਆਪਣੇ ਕੰਮ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅੱਜ ਜਿਹੜਾ ਟ੍ਰੈਫਿਕ ਪੁਲਿਸ, ਤੁਸੀਂ ਪੁਲਿਸ ਲਾਈਨ ਪਹੁੰਚੇ ਜੇ, ਐਸਪੀ ਹਰਪਾਲ ਜੀ ਨੂੰ ਮਿਲੇ ਹੋ, ਕਿਹੜੇ ਸੰਬੰਧ ਵਿੱਚ ਮਿਲੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵੀਰ ਕ੍ਰਾਂਤੀ ਚੌਹਾਨ ਮਜੀਠਾ, ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਈ ਰਿਕਸ਼ਾ ਵੈਲਫੇਅਰ ਐਸੋਸੀਏਸ਼ਨ ਰਜਿਸਟਰ ਪੰਜਾਬ ਵੱਲੋਂ ਅਸੀਂ ਸਾਡੀ ਸਾਰੀ ਟੀਮ ਜਿਹੜੀ ਆ, ਉਹ ਐਸਪੀ ਸਾਹਿਬ ਨੂੰ ਮਿਲੀ ਆ। ਉਹ ਇਸ ਕਰਕੇ ਮਿਲੀ ਆ ਕਿ ਇਹ ਸਾਡੀ ਯੂਨੀਅਨ ਦੇ ਜਿਹੜੇ ਬੰਦੇ ਨੇ, ਡਿਸਪਲਿਨ ਤੇ ਅਨੁਸ਼ਾਸਨ ਦੇ ਵਿੱਚ ਰਹਿੰਦੇ ਨੇ। ਇੱਕ ਇਹਨਾਂ ਦੇ ਲਾਇਸੈਂਸ ਬਣਨੇ ਜਿਹੜੇ ਬਹੁਤ ਜ਼ਰੂਰੀ ਸੀ ਤੇ ਸਾਡੀ ਐਸਪੀ ਸਾਹਿਬ ਨੇ ਆਰਟੀਓ ਦੇ ਨਾਲ ਗੱਲ ਕਰਕੇ ਸਾਨੂੰ ਟਾਈਮ ਦਿੱਤਾ ਵਾ ਕਿ ਅਸੀਂ ਕੈਂਪ ਲਗਾਵਾਂਗੇ ਤੇ ਸਾਰੇ ਹੀ ਈ ਰਿਕਸ਼ਾ ਵਾਲਿਆਂ ਦੇ ਲਾਇਸੈਂਸ ਬਣਾਵਾਂਗੇ।
ਹੋਰ ਕਿਹੜੀ
ਬਾਕੀ ਮੰਗਾਂ ਸਾਡੀਆਂ ਜਿੰਨੀਆਂ ਸੀ ਵੀ ਯਾਨੀ ਕਿ ਜਿੱਥੇ ਟ੍ਰੈਫਿਕ ਦਾ ਮਾਹੌਲ ਜ਼ਿਆਦਾ ਵਾ, ਉੱਥੇ ਥੋੜ੍ਹੇ ਜਿਹੇ ਮੁਲਾਜ਼ਮ ਲਾਏ ਜਾਣ, ਤੇ ਉਹਨਾਂ ਨੇ ਯਾਨੀ ਕਿ ਸਾਡੀਆਂ ਜਿਹੜੀਆਂ ਵਾ ਸਾਰੀਆਂ ਮੰਗਾਂ ਜਿਹੜੀਆਂ ਵਾ ਉਹ ਪ੍ਰਵਾਨ ਕੀਤੀਆਂ ਵਾ, ਤੇ ਅਸੀਂ ਐਸਪੀ ਸਾਹਿਬ ਜੀ ਦਾ ਦਿਲੋਂ ਧੰਨਵਾਦ ਕਰਦੇ ਹਾਂ ਪੂਰੀ ਟੀਮ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜਾ ਇੱਥੇ ਪਹੁੰਚੇ ਹੋ, ਮਿਲੇ ਜੇ ਐਸਪੀ ਸਾਹਿਬ ਨੂੰ, ਕੀ ਮਾਮਲਾ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਮੈਂ ਤੁਹਾਡਾ ਆਪਣਾ ਵੀਰ ਦਵਿੰਦਰ ਸੋਹਲ, ਜਨਰਲ ਸੈਕਟਰੀ ਪੰਜਾਬ, ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਈ ਰਿਕਸ਼ਾ ਯੂਨੀਅਨ। ਇਹ ਸਾਡਾ ਮਸਲਾ ਹੈ ਜੀ, ਅਸੀਂ ਜਦੋਂ ਸ਼ਹੀਦਾਂ ਸਾਹਿਬ ਸਟੈਂਡ ਤੇ ਖਲੋਨੇ ਹਾਂ, ਜਿੰਨੇ ਵੀ ਅੱਜ ਮੇਰੇ ਨਾਲ ਵੀਰ ਆਏ ਆ, ਇਹ ਸ਼ਹੀਦਾਂ ਸਾਹਿਬ ਸਟੈਂਡ ਦੇ ਆ। ਇਹਨਾਂ ਨੂੰ ਉੱਥੇ ਖਲੋਣ ਵਿੱਚ ਪ੍ਰੋਬਲਮ ਸੀ ਤੇ ਉਹ ਅੱਜ ਅਸੀਂ ਜਿੰਨੇ ਵੀ ਆ ਵਰਦੀਆਂ ਪਾ ਕੇ, ਕਾਰਡ ਪਾ ਕੇ ਐਸਪੀ ਸਰਦਾਰ ਹਰਪਾਲ ਸਿੰਘ ਜੀ ਨੂੰ ਮਿਲੇ ਆ ਤੇ ਉਹਨਾਂ ਨੇ ਸਾਡਾ ਮਸਲਾ ਹੱਲ ਉਸੇ ਵੇਲੇ ਕਰ ਦਿੱਤਾ ਹੈ ਤੇ ਅਸੀਂ ਇੰਨੇ ਵਿੱਚ ਠੀਕ ਹੈ।